ਇੱਕ ਵਿਅਕਤੀ ਸਹਾਜਿੰਦਰ ਸਿੰਘ ਜਿਸ ਨੂੰ ਗੋਲੀਆਂ ਮਾਰ ਕੇ ਹੱਤਿਆ ਕੀਤੀ ਗਈ। ਅੱਜ ਉਸ ਦੇ ਸਬੰਧ ਅਸੀਂ ਇੱਥੇ ਇਕੱਠੇ ਹੋਏ ਹਾਂ ਤਾਂ ਕਿ ਤੁਹਾਨੂੰ ਉਸ ਘਟਨਾ ਦੀ ਪੂਰੀ ਜਾਣਕਾਰੀ ਦਿੱਤੀ ਜਾ ਸਕੇ। ਇਹ ਜਿਹੜਾ ਉੱਥੇ ਕਾਰਵਾਈ ਅੰਜਾਮ ਦਿੱਤੀ ਹੈ ਜਿਹੜੇ ਗਰੁੱਪ ਨੇ ਇਹ ਦੋ ਰਾਈਵਲ ਗਰੁੱਪਸ ਨੇ ਅਮਨਸਰ ਦਿਹਾਤੀ ਵਿੱਚ ਜੰਡਿਆਲਾ ਗੁਰੂ ਦੇ ਏਰੀਆ ਦੇ। ਜਿਨ੍ਹਾਂ ਦੇ ਸਬੰਧ ਵਿੱਚ ਸਾਡੇ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਪੰਜਾਬ ਉਨ੍ਹਾਂ ਦੁਆਰਾ ਦਿੱਤੀਆਂ ਹੋਈਆਂ ਸਖਤ ਹਦਾਇਤਾਂ ਅਤੇ ਗੈਂਗਸਟਰ ਵਾਰ ਅਗੇਂਸਟ ਜਿਹੜਾ ਜ਼ੀਰੋ ਟੋਲਰੈਂਸ ਨੂੰ ਵਰਤਦੇ ਹੋਏ ਸਾਡੇ ਮਾਜੋ ਕਮਿਸ਼ਨਰ ਸਾਹਿਬ ਵੱਲੋਂ ਆਲਰੇਡੀ ਜਿਹੜੀਆਂ ਇਹੋ ਜਿਹੇ ਵਿਕਤੀਆਂ ਦੇ ਖਿਲਾਫ ਬਹੁਤ ਸਖਤ ਕਸ਼ਨ ਲਾਇਆ ਜਾ ਰਿਹਾ ਹੈ ਜਿਹੜੀ ਅੱਜ ਵਾਲੀ ਜਿਹੜੀ ਘਟਨਾ ਹੋਈ ਹੈ ਉਹਦੇ ਸਬੰਧ ਦੇ ਵਿੱਚ ਇਮੀਡੀਏਟਲੀ ਕਮਿਸ਼ਨਰ ਪੁਲਿਸ ਦੁਆਰਾ ਜਿਹੜਾ ਟੀਮਾਂ ਬਣਾਈਆਂ ਗਈਆਂ ਕਮਿਸ਼ਨਰ ਸਾਹਿਬ ਦੁਆਰਾ ਐਕਸ਼ਨ ਲੈਂਦੇ ਹੋਏ ਜਿਹੜੇ ਤਿੰਨ ਵਿਅਕਤੀ ਇਹਦੇ ਵਿੱਚੋਂ ਆਈਡੈਂਟੀਫਾਈ ਕਰ ਲਏ ਗਿਆਨ ਜਿਹੜੇ ਵਹੀਕਲ ਇਹ ਚ ਵਰਤੇ ਗਏ ਹੈ ਉਹ ਵੀ ਆਇਡੈਂਟੀਫਾਈ ਕਰ ਲਏ ਗਿਆ। ਤਿੰਨਾਂ ਬੰਦਿਆਂ ਦੀਆਂ ਜਿਹੜੀਆਂ ਫੋਟੋਗ੍ਰਾਫਸ ਉਹ ਵੀ ਪ੍ਰੈਸ ਕਾਨਫਰੰਸ ਦਵਾ ਸਭ ਨੂੰ ਜਿਹੜੀਆਂ ਅੱਜ ਰਿਲੀਜ਼ ਕੀਤੀਆਂ ਜਾਣਗੀਆਂ ਤੁਹਾਨੂੰ ਵੀ ਦੇਤੀਆਂ ਜਾਣਗੀਆਂ। ਇਹ ਮੈਂ ਤੁਹਾਡੇ ਧਿਆਨ ਚ ਲੈਣਾ ਚਾਹਨਾ ਇਹ ਕ੍ਰਿਸ਼ਨ ਗਰੁੱਪ ਇੱਕ ਦੋ ਰੈਵਲ ਗਰੁੱਪ ਹੈਗੇ ਜੰਡਿਆਲਾ ਗੁਰੂ ਅਮਨਿਸਰ ਦੇ ਆਤੀ ਨਾਲ ਸੰਬੰਧਿਤ ਜਿਹੜੇ ਆਲਰੇਡੀ ਇਹਨਾਂ ਦੇ ਕੁਝ ਦਿਨ ਪਹਿਲਾਂ ਉਸੇ ਈ ਦੇ ਚ ਗੋਲੀਆਂ ਚਲਾ ਚਲਾਈਆਂ ਸੀ ਜੰਡਿਆਲਾ ਗੁਰੂ ਦੇ ਏਰੀਆ ਦੇ ਵਿੱਚ ਹੀ ਅੱਜ ਹੀ ਜਿਹੜਾ ਕਮਿਸ਼ਨਰ ਪੁਲਿਸ ਦੁਆਰਾ ਇਸੇ ਗਰੁੱਪ ਦੇ ਕ੍ਰਿਸ਼ਨ ਜਿਹੜਾ ਗਰੁੱਪ ਆ ਜਿਹੜਾ ਸਰਗਨਾ ਇਸ ਟਾਈਮ ਕ੍ਰਿਸ਼ਨਾ ਹੈ ਬਾਹਰ ਬੈਠਾ ਹੋਇਆ ਉਹਦੇ ਦੋ ਵਿਅਕਤੀ ਅਸੀਂ ਫੜੇ ਸੀਗੇ ਅਰੈਸਟ ਕੀਤੇ ਗਏ ਜਿਨ੍ਹਾਂ ਕੋਲੋਂ ਦੋ ਪਿਸਟਲ ਅਤੇ 7 ਜਿੰਦਾਕਾਰ ਤੋਂ ਜੈਬ ਬਰਾਮਦ ਕੀਤੇ ਹੁੰਦੇ ਉਹਨਾਂ ਦੀ ਪਿਛੋਕੜ ਤੋਂ ਹੀ ਪਤਾ ਲੱਗਾ ਹੈ ਕਿ ਇਹਨਾਂ ਨੇ ਕੁਝ ਦਿਨ ਪਹਿਲਾਂ ਜਿਹੜਾ ਜਨੇਹਾਰਾ ਗੁਰੂ ਦੇ ਵਿੱਚ ਵਾਰਦਾਤ ਅੰਜਾਮ ਦਿੱਤੀ ਸੀ ਇਹਦੀ ਅੱਗੇ ਪੁੱਛਗਿੱਛ ਚੱਲ ਰਹੀ ਹੈ ਜਿਹੜੇ ਅੱਜ ਨਾਲੇ ਜਿਹੜੇ ਬੰਦੇ ਅਸੀਂ ਤਿੰਨ ਆਈਡੈਂਟੀਫਾਈ ਕੀਤੇ ਹਨ ਜਿਨ੍ਹਾਂ ਦਾ ਨਾਮ ਹੈ ਗੋਪੀ ਅਮਿਤ ਤਰੰਤ ਕੀੜਾ ਕਰਨ ਇਲਿਅਸ ਕੀੜਾ ਇਹ ਤਿੰਨੋਂ ਜਿਹੜੇ ਆਲਾ ਗੁਰੂ ਨਾਲ ਸੰਬੰਧਤ ਹਨ ਤੇ ਜਿਹੜੇ ਅਸੀਂ ਦੋ ਬੰਦੇ ਵਿਅਕਤੀ ਫੜੇ ਹਨ ਉਹਨਾਂ ਦਾ ਨਾਮ ਹੈ ਬਜਿੰਤਰ ਬਜਿੱਤਰ ਸਿੰਘ ਤੇ ਆਨੰਦ ਇਹ ਦੋ ਬੰਦੇ ਵਿਅਕਤੀ ਫੜੇ ਹਨ ਜਿਹੜੇ ਇਹਨਾਂ ਤੋਂ ਦੋ ਪਿਸਟਲ ਅਤੇ 7 ਜਿੰਦਾ ਕਾਰਤੂਸ ਫੜੇ ਹਨ ਜੋ ਐਸੇ ਹੀ ਗਰੁੱਪ ਦੇ ਨਾਲ ਕਰਨ ਜਿਹੜਾ ਕਿਸ਼ਨ ਗਰੁੱਪ ਦੇ ਨਾਲ ਸੰਬੰਧਤ ਹਨ ਇਹਨਾਂ ਦਾ ਆਪਸ ਹੀ ਰੈਗਲਰੀ ਕਰਕੇ ਇਹਨਾਂ ਦੇ ਜਿਹੜਾ ਆਪਸ ਦੇ ਵਿੱਚ ਉਹਨਾਂ ਦੇ ਜੀ ਸਰ ਜੀ ਕਦੇ ਨਹੀਂ ਪਰ ਨਹੀਂ ਸਰ ਇਹ ਤਾਂ ਕੰਟੀਨਿਊ ਕਰ ਰਹੇ ਇਹਨਾਂ ਆਪਸ ਦੇ ਗਰੁੱਪ ਦੀ ਜਿਹੜੀ ਖਹਿੜਬਾੜੀ ਕਰਕੇ ਇਹ ਜਿਹੜਾ ਅੱਜ ਵਾਲੀ ਘਟਨਾ ਅੰਜਾਮ ਹੋਈ ਸੀ ਇਹਦੇ ਵਿੱਚ ਇਹਨਾਂ ਨੂੰ ਜਦੋਂ ਪਤਾ ਲੱਗਾ ਕ੍ਰਿਸ਼ਨ ਗੁਰ ਤੇ ਬੰਦਿਆਂ ਨੂੰ ਵੀ ਇਹ ਰਜਿੰਦਰ ਸਿੰਘ ਚਾਟਾ ਗੁਰਦੁਆਰਾ ਸਾਹਿਬ ਦੇ ਉੱਥੇ ਕਿਸੇ ਸਬੰਧ ਕੰਮ ਦੇ ਸਬੰਧ ਚ ਆਇਆ ਸੀ ਜਿੱਥੇ ਉਹਨਾਂ ਨੇ ਇਹ ਉਹਦੇ ਜਿਹੜਾ ਕਤਲ ਦਾ ਘਟਨਾ ਨੂੰ ਅੰਜਾਮ ਦਿੱਤਾ ਹੈਗਾ ਅਸੀਂ ਜਿਹੜੇ ਤਿੰਨ ਬੰਦੇ ਆਇਡੈਂਟੀਫਾਈ ਕਰ ਲਏ ਹੁਣ ਉਹਨਾਂ ਦੀਆਂ ਜਿਹੜੀਆਂ ਫੋਟੋਜ਼ ਵੀ ਤੁਹਾਨੂੰ ਰਿਲੀਜ਼ ਕਰ ਦਿੱਤੀਆਂ ਹਨ ਤੇ ਅਸੀਂ ਜਲਦੀ ਜਿਹੜੇ ਹੋਰ ਵੀ ਇਹਨਾਂ ਦੇ ਨਾਲ ਇਨਵੋਲ ਬੰਦੇ ਨੇ ਉਹਨਾਂ ਬਾਰੇ ਵੀ ਪਤਾ ਲੱਗ ਜਾਏਗਾ ਤੇ ਜਲਦੀ ਹੀ ਇਹਨਾਂ ਨੂੰ ਫੜ ਲਿਆ ਜੇ ਇਹਨਾਂ ਦੀ ਐਮਰਜੈਂਸੀ ਸਾਡੀ ਆਪ ਕੋਈ ਨੀਂਜੇ ਕਰਪਾ ਦੇ ਤੁਸੀਂ ਕ੍ਰਿਸ਼ੂ ਗਰੁੱਪ ਕਿਹਾ ਤੁਮ ਜ਼ਰਾ ਗਰੁੱਪ ਕਿਹੜਾ ਸਰ ਹਰਜਿੰਦਰ ਹਰਜਿੰਦਰ ਗਰੁੱਪ ਦਾ ਹੈ ਤੁਹਾਨੂੰ ਜਲਦੀ ਹੀ ਇਹਦੇ ਬਾਰੇ ਹਾਂ ਜਿਹੜੀ ਕਤਲ ਹੋਈ ਹੈ ਜਿੱਤ ਜੀ ਲਗਾਈ ਗਈ ਹੈ ਇਹਨ ਜਿਹੜੀ ਹੁਣ ਤੱਕ ਵੀ ਸਾਡੇ ਜਿਹੜੀ ਹੈ ਪੁਛਗਿਸਤਰੀ ਤੁਹਾਨੂੰ ਦੱਸਿਆ ਹੈ ਕਿ ਦੋ ਬੰਦੇ ਸੀ ਫੜੇ ਨੇ ਉਹਦਾ ਵਿੱਚ ਜਿਹੜੀ ਹੁਣ ਤੱਕ ਆਈ ਹੈ ਕਿ ਇਹਨਾਂ ਦੇ ਪਹਿਲਾਂ ਆਪਸ ਦੇ ਵਿੱਚ ਇਹੋ ਜਿਹੇ ਇਹਨਾਂ ਦੀਆਂ ਜਿਹੜੀਆਂ ਲੜਾਈ ਝਗੜੇ ਹੋਏ ਨੇ ਉਹਦੇ ਦੇ ਬੰਦੇ ਵਿੱਚ ਜੋ-ਜੋ ਪਹਿਲਾਂ ਕਾਰਵਾਈਆਂ ਹੋਣ ਉਹ ਸਾਰਿਆਂ ਨੂੰ ਇਹ ਤਫ਼ਤੀਸ਼ ਦੇ ਵਿੱਚ ਪੇਸ਼ ਆਇਆ ਦੇਖੋ ਇਹ ਸਾਡੇ ਤਫ਼ਤੀਸ਼ ਦਾ ਪਾਰਟ ਹੈ ਇਹਨੂੰ ਅਸੀਂ ਇਹ ਦੇਖ ਰਹੇ ਹਾਂ ਜੋ-ਜੋ ਚੀਜ਼ ਸਾਹਮਣੇ ਆਈ ਹੈ ਉਹ ਸਾਰੀ ਤੁਹਾਨੂੰ ਦੱਸੇਗਾ ਲੜਾਈ ਝਗੜੇ ਕਾਦੇ ਸੀ ਨਸ਼ਾ ਦੀ ਸੀ ਕਾਦੇ ਦੇ ਦੇਖੋ ਇਹ ਸਾਡੇ ਤਫ਼ਤੀਸ਼ ਦਾ ਪਾਰਟ ਹੈ ਇਹਨੂੰ ਅਸੀਂ ਇਹ ਦੇਖ ਰਹੇ ਹਾਂ ਜੋ-ਜੋ ਚੀਜ਼ ਸਾਹਮਣੇ ਆਈ ਹੈ ਉਹ ਸਾਰੀ ਤੁਹਾਨੂੰ ਤੋਂ ਤੁਹਾਨੂੰ ਹੁਣ ਤੱਕ ਦੀ ਜਿਹੜੀ ਕਾਰਵਾਈ ਜੋ ਤਫਤੀਸ਼ ਤੇ ਸਾਹਮਣੇ ਆਇਆ ਤੁਹਾਡੇ ਧਿਆਨ ਚ ਲਿਆ ਦਿੱਤਾ ਗਿਆ। ਹੁਣ ਜੋ ਜੋ ਜਿਹੜਾ ਇਹਨੂੰ ਫੜਿਆ ਜਾਏਗਾ ਜੋ ਚੀਜ਼ ਸਾਹਮਣੇ ਆਈ ਜੇਗੀ ਤੁਹਾਨੂੰ ਨਾਲ ਹੀ ਪ੍ਰੈਸ ਦੇ ਨਾਲ ਸਾਂਝੀ ਕੀਤੀ ਜਾਏਗੀ। ਇਹ ਬਚਿੱਤਰ ਤੇ ਅਨੰਦ ਅੱਜ ਹੀ ਫੜੇ ਗਏ। ਇਹ ਬਚਿੱਤਰ ਤੇ ਅਨੰਦ ਅੱਜ ਹੀ ਫੜੇ ਗਏ। ਇਹਨਾਂ ਨੂੰ ਆਲਰੇਡੀ ਜਿਹੜੀ ਪੰਜਾਬ ਪੁਲਿਸ ਦੀ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਗੈਂਗਸਟਰਵਾਦ ਦੇ ਅਗੇ ਜ਼ੀਰੋ ਟੋਲਰੈਂਸ ਪਾਲਿਸੀ ਆ ਉਹਦੇ ਤਹਿਤ ਹੀ ਜਿਹੜੀ ਕਾਰਵਾਈ ਚੱਲ ਰਹੀ ਸੀ ਉਹਦੇ ਵਿੱਚ ਇਹਨਾਂ ਨੂੰ ਗਰੁੱਪ ਨੂੰ ਫੜਿਆ ਗਿਆ ਇਹ ਕਿਸ਼ਨ ਗੁਪਤੇ ਨਾਲ ਸੰਬੰ ਇਹਨਾਂ ਤੋਂ ਜਿਹੜੇ ਦੋ ਪਿਸਟਲ ਦੇ ਸਾਥ ਕਾਰਤੂਸ ਬਣਾ। ਤੇ ਜਿਹੜਾ ਮਰਿਆ ਉਹ ਵੀ ਉਹ ਵੀ ਕੈਸਟਰ ਸੀ ਗੱਲ। ਨਹੀਂ ਇਸ ਚੀਜ਼ ਦੇ ਵਿੱਚ ਜਿਹੜਾ ਹੁਣ ਤੱਕ ਦੀ ਕਾਰਵਾਈ ਮੈਂ ਤੁਹਾਨੂੰ ਉਹ ਦੱਸਿਆ ਕਿ ਗਰੁੱਪ ਰਾਈਵਲ ਗਰੁੱਪ ਨੇ ਇਹਨਾਂ ਦੇ। ਤੇ ਕੀ ਇਹਨਾਂ ਦੀ ਆਪਸ ਵਿੱਚ ਹੋਈ ਤੇ ਕਿਸ ਤਰੀਕੇ ਦੀ ਲੜਾਈ ਝਗੜਾ ਰਿਹਾ ਉਹ ਸਾਰੇ ਹੀ ਤਫ਼ਤੀਸ਼ ਚੱਕੇ ਸਾਹਮਣੇ ਆ ਗਏ। ਇਹ ਤਾਂ ਸੈਸ਼ਨ। ਇਹ ਪਰਦੇ ਆਦਾਂ ਬਣੇ ਉਹ ਐਸ ਮਰਡਰ ਇਨਵੋਲਡ ਨਹੀਂ ਹੈ। ਨਹੀਂ। ਉਹਨਾਂ ਵੋਲੋ ਨੇ ਆ ਪਰ ਉਹ ਗਰੁੱਪੇ ਸੀ ਦੇ। ਗਰੁੱਪ ਭਟ ਗਿਆ ਪਰ ਇਹ ਦੇਖੋ ਇਸ ਸੰਬੰਧ ਵਿੱਚ ਤੁਹਾਨੂੰ ਆਲਰੇਡੀ ਦੱਸਿਆ देयर ਆ ਟੂ ਗਰਪਸ ਜਿਹਨਾਂ ਦੀ ਰਾਈਵਲ ਸਟਰੀ ਹੈ ਜੋ ਹੁਣ ਤੱਕ ਦੀ ਤਫ਼ਤੀਸ਼ ਜੋ ਤੁਹਾਨੂੰ ਜੋ ਜੋ ਚੀਜ਼ ਸਾਹਮਣੇ ਆਏਗੀ ਆਪਣੀ ਪ੍ਰੈਸ ਦੇ ਨਾਲ ਲੋਕਾਂ ਨਾਲ ਇਸ ਚੀਜ਼ ਨੂੰ ਸ਼ੇਅਰ ਕੀਤਾ ਜਾਏਗਾ ਜਿੰਨੀ ਚੀਜ਼ ਪੁੱਛ ਗਿਛ ਚ ਆਪਣੀ ਜਿਹੜੀ ਤਫ਼ਤੀਸ਼ ਚ ਜਿੰਨਾ ਚੀਜ਼ ਸਾਡੇ ਸਾਹਮਣੇ ਆਈ ਜੋ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਜਿੰਨਾ ਸਾਡੀ ਮਜੀਦ ਅਗਲੀ ਤਫ਼ਤੀਸ਼ ਨੂੰ ਕੋਈ ਹਰਜ ਨਹੀਂ ਹੋਏ ਨੁਕਸਾਨ ਨਾ ਹੋ ਉਨੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜਿੱਦਾਂ ਹੀ ਹੋਰ ਕੋਈ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਸਾਡੇ ਆ ਜਾਏਗੀ ਸਾਹਮਣੇ ਅਸੀਂ ਤੁਹਾਡੇ ਨਾਲ ਇਮੀਡੀਏਟਲੀ ਸ਼ੇਅਰ ਕਰਾਂਗੇ ਜਗਤ ਸਿੰਘ ਜੀ ਦਾ ਸਤਿਕਾਰ ਨਹੀਂ ਇਸ ਚੀਜ਼ ਦੇ ਵਿੱਚ ਜਿਹੜਾ ਕਿ ਕਿਹੜੇ ਗਰੁੱਪ ਕਰਕੇ ਕਿਹੜੀ ਪਾਰਟੀ ਕਰਕੇ ਇਹੋ ਜਿਹੀ ਚੀਜ਼ ਸਾਡੇ ਤੇ ਅਜੇ ਇਹੋ ਜਿਹੀ ਚੀਜ਼ ਨਹੀਂ ਆ ਤੁਹਾਡੇ ਜਲਦੀ ਤੋਂ ਬਾਕੀ ਚੀਜ਼ਾਂ ਤੁਹਾਡੇ ਧਿਆਨ ਤੇ ਦੇ ਦਿੰਦੇ ਆ ਰਾਈਵਲ ਕਾਦੀ ਸੀ ਕਾਦੀ ਨਹੀਂ ਹੈ ਮਤਲਬ ਕਿ ਆ ਰਾਈਵਲ ਦੇਖੋ ਇਹਨਾਂ ਦੇ ਪੁਰਾਣੇ ਝਗੜੇ ਆਪਸ ਚ ਚੱਲ ਰਹੇ ਸੀ ਤੁਹਾਨੂੰ ਆਲਰੇਡੀ ਦੱਸ ਚੁੱਕਾ ਹਾਂ ਵੀ ਆ ਪੁਰਾਣੇ ਆਪਸ ਚ ਝਗੜੇ ਚੱਲ ਰਹੇ ਸੀ ਉਹ ਹੁਣ ਕਿਹੜੇ ਕਿਹੜੇ ਅਲੱਗ-ਅਲੱਗ ਚੀਜ਼ ਦੇ ਵਿੱਚ ਗਰੁੱਪਸ ਦੇ ਅਲੱਗ-ਅਲੱਗ ਕਰਕੇ ਝਗੜੇ ਹੋ ਸਕਦੇ ਕੋਈ ਝਗੜਾ ਕਿਸੇ ਚੀਜ਼ ਦਾ ਕੋਈ ਕਿਸੇ ਦਾ ਉਹ ਸਾਰੀ ਚੀਜ਼ਾਂ ਤੁਹਾਡੇ ਧਿਆਨ ਚ ਲੈਤੀ ਜਾਣਗੇ ਥੈਂਕ ਯੂ ਸਾਡੀ ਸ਼ੁਰੂਆਤ ਕਰਤ ਹੋਈ ਤੇ ਜਦੋਂ ਵੀ ਬੋਲ ਕੇ ਨਹੀਂ ਗੱਲ ਕਰ ਸਕਦੇ ਕਿ ਵੀ ਚਲੋ ਸੇਫਟੀ ਕੀਤੀ ਆ ਐਲਟੀਮੇਟਲੀ ਲੜਾਈ ਦੇ ਢੇਰ ਪਰ ਗੈਂਗਸਟਰ ਦੇ ਨਿਕਲਣ ਤੋਂ ਬਾਅਦ ਦੇ ਵਿੱਚ ਦੇ ਵਿੱਚ ਦੇਖੋ ਜੋ ਵੀ ਚੀਜ਼ ਹੈ ਜੋ ਰਿਐਲਿਟੀ ਹੋਏਗੀ ਉਹ ਪਹਿਲਾਂ ਵੀ ਹੀ ਪ੍ਰੈਸ ਨਾਲ ਵੀ ਲੋਕਾਂ ਨਾਲ ਸਾਂਝੀ ਕੀਤੀ ਜਾਂਦੀ ਹੈ ਤੇ ਹੁਣ ਵੀ ਕੀਤੀ ਜਾਏਗੀ ਇਹਦੇ ਕੋਈ ਦੁਕਾਨ ਵਾਲੀ ਕੋਈ ਚੀਜ਼ ਨਹੀਂ ਹੈ ਲੇਕਿਨ ਤਫਤੀਸ਼ ਦਸਵੰਦ ਜਿੰਨੀ ਦੇ ਤਫਤੀਸ਼ ਚੱਲ ਰਹੀ ਹੈ ਪਹਿਲਾਂ ਉਹਨੂੰ ਪ੍ਰਾਇੋਰਟੀ ਦਿੱਤੀ ਜਾਏਗੀ ਤੇ ਉਹਦੇ ਬਾਰੇ ਦੱਸਾਂਗੇ ਅੱਗੇ ਕਰਦੇ ਹਾਂ ਇਹਨਾਂ ਦੇ ਜਿਹੜੇ ਸਾਰ ਤਰਤੀਰ ਦਾ ਪਰਚਾ ਚੈੱਕ ਕਰ ਰਹੇ ਕਿਹੜੇ ਕਿਹੜੇ ਕਿਹਦੇ ਕਿੰਨੇ ਹੈਗੇ ਸਾਰੇ ਚੈੱਕ ਇਤੇ ਜਾਣਗੇ ਜਿੰਨੇ ਜਿੰਨੇ ਪਰਚੇ ਜਿਹੜੇ ਤੇ ਹੈਗੇ ਆ ਚਾਹੇ ਉਹ ਪੁਰਾਣੇ ਜਿਹੜੇ ਦੋ ਅਸੀਂ ਕੱਜ ਅੱਜ ਫੜੇ ਨੇ ਉਹਨਾਂ ਦਾ ਵੀ ਅਸੀਂ ਅਜੇ ਚੱਲ ਰਿਹਾ ਮੈਂ ਤੁਹਾਨੂੰ ਸਿਰਫ ਦੱਸਾਂ ਕਿ ਹੁਣ ਤੱਕ ਦੀ ਜਿਹੜੀ ਪੁੱਛ ਗਿੱਚ ਉਹ ਇਹ ਚੀਜ਼ ਸਾਹਮਣੇ ਹੈ ਕਿ ਉਹਨਾਂ ਨੇ ਇੱਕ ਵਾਰ ਜਿਹੜੇ ਤੁਹਾਨੂੰ ਦੱਸਿਆ ਵੀ ਆ ਵਾਰਦਾਤ ਕੀਤੀ ਬਾਕੀ ਹੋਰ ਕਿਹੜੀਆਂ ਵਾਰਦਾਤਾਂ ਕੀਤੀਆਂ ਉਹ ਵੀ ਇਮੀਡੀਏਟਲੀ ਤੁਹਾਨੂੰ ਦੱਸਿਆ ਜਾਣਗੀਆਂ ਜਿੱਦਾਂ